आप देख रहे हैं V M Khabarfast seven channel, जहां सच सबसे पहले।
ਆਪਣਾ ਤੇ ਕਿਹੜੇ ਵਾਰਡ ਤੋਂ ਤੁਸੀਂ ਇਲੈਕਸ਼ਨ ਫਾਈਟ ਕਰੋ, ਕਿਹੜੀ ਪਾਰਟੀ ਕਰ ਰਹੇ ਹੋ?
ਮੇਰਾ ਨਾਮ ਹੈ ਜੀ ਸਤਪਾਲ ਸਿੰਘ ਲੁਹਾਰਾ।
ਭਾਈ, ਥੋੜਾ ਜ਼ੋਰ ਦੀ ਬੋਲੋ।
ਮੈਂ ਕਾਂਗਰਸ ਪਾਰਟੀ ਤੋਂ ਵਾਰਡ ਨੰਬਰ ਅਠੱਤੀ ਤੋਂ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ, ਜਿੱਥੇ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਉੱਥੇ ਮੈਂ ਸਾਰੀ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ, ਬਹੁਤ ਭਿਆਨਕ ਸਮਾਂ ਚੱਲ ਰਿਹਾ। ਜਿਹੜੀ ਸਰਕਾਰ ਆ ਮੌਜੂਦਾ, ਸਾਡੇ ਲੋਕ ਨਿੱਕੇ ਨਿੱਕੇ ਕੰਮਾਂ ਤੋਂ ਲੈ ਕੇ ਵੱਡੇ ਕੰਮਾਂ ਤੱਕ ਅਤੀ ਅੰਤ ਦੁਖੀ ਹੋ ਚੁੱਕੇ ਨੇ। ਕਾਰੋਬਾਰੀ, ਵਪਾਰੀ, ਮਜ਼ਦੂਰ, ਜ਼ਿਮੀਂਦਾਰ ਪਰਿਵਾਰ, ਸਾਰਾ ਵਰਗ ਅਤੀ ਦੁਖੀ ਹੋ ਚੁੱਕਿਆ ਤੇ ਅੱਜ ਲੋਕਾਂ ਨੂੰ ਇੱਕ ਆਸ ਆ ਤਾਂ ਸਿਰਫ ਕਾਂਗਰਸ ਪਾਰਟੀ ਤੋਂ ਆਸ ਆ, ਜਿੱਥੇ ਮੈਂ ਸਮੁੱਚੀ ਕਾਂਗਰਸ ਪਾਰਟੀ ਦਾ, ਸਾਡੀ ਹਾਈ ਕਮਾਂਡ ਦਾ ਤੇ ਚੇਚੇ ਤੌਰ ਤੇ ਬੈਂਸ ਸਾਹਿਬ ਦਾ, ਸਰਦਾਰ ਸਿਮਰਜੀਤ ਸਿੰਘ ਬੈਂਸ, ਸਰਦਾਰ ਬਲਵਿੰਦਰ ਸਿੰਘ ਬੈਂਸ ਜੀ ਦਾ ਧੰਨਵਾਦ ਕਰਦਾ ਤੇ ਉਹਨਾਂ ਨੇ ਮੈਨੂੰ ਇੱਥੇ ਟਿਕਟ ਦੇ ਕੇ ਨਿਵਾਜਿਆ। ਤੇ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਅਪੀਲ ਕਰਨੀ ਹੈ ਕਿ ਆਪਾਂ ਨੂੰ ਬਹੁਤ ਵਧੀਆ ਸੁਚੱਜਾ ਜਿਹੜਾ ਸਮ ਮੌਸਮ ਮਿਲਿਆ ਆ ਜਿਹੜਾ ਵੋਟਾਂ ਦਾ, ਤੇ ਨਿਮਾਣਾ ਜਿਹਾ ਹੋ ਕੇ ਮੈਂ ਭਰਾਵਾਂ ਨੂੰ, ਸਾਰੀਆਂ ਮੇਰੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ ਬੇਨਤੀ ਕਰਦਾ ਕਿ ਅੱਜ ਬਹੁਤ ਜ਼ਰੂਰੀ ਹੋ ਚੁੱਕਿਆ ਕਿ ਇਸ ਇਲਾਕੇ 'ਚੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਜਿਹੜਾ ਲੁਧਿਆਣਾ ਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਰੁਕਿਆ ਪਿਆ, ਅੱਜ ਬਿਲਕੁਲ ਹੀ ਤਹਿਸ ਨਹਿਸ ਹੋਇਆ ਪਿਆ, ਕਾਂਗਰਸ ਪਾਰਟੀ ਦਾ ਮੇਅਰ ਬਣਾ ਕੇ ਉਹ ਜਿਹੜੀ ਸਪੀਡ ਖਤਮ ਹੋਈ ਆ ਕੰਮ ਦੀ, ਉਹਨੂੰ ਦੁਬਾਰਾ ਚਾਲੂ ਕੀਤਾ ਜਾਵੇ।
ਠੀਕ।
ਮੇਰਾ ਨਾਮ ਬਲਜੀਤ ਸਿੰਘ ਠੇਕੇਦਾਰ ਹੈ। ਮੈਂ ਬਲਜੀਤ ਸਿੰਘ ਠੇਕੇਦਾਰ ਇਹ ਅਪੀਲ ਕਰਦਾ ਹਾਂ ਕਿ ਸਤਪਾਲ ਸਿੰਘ ਜੀ ਲੁਹਾਰਾ, ਜੋ ਬਹੁਤ ਸਮੇਂ ਤੋਂ ਪਹਿਲਾਂ ਪੰਜਾਂ ਸਾਲਾਂ ਤੋਂ ਕੌਂਸਲਰ ਬਣਦੇ ਆ ਰਹੇ, ਪਹਿਲਾਂ ਇਹਨਾਂ ਦੀ ਧਰਮ ਪਤਨੀ ਸੁਨੀਤਾ ਰਾਣੀ ਜੀ ਤਿੰਨ ਵਾਰ ਕੌਂਸਲਰ ਬਣੇ, ਉਸ ਤੋਂ ਬਾਅਦ ਇਸ ਵਾਰ ਸਤਪਾਲ ਲੁਹਾਰਾ ਜੀ ਕੌਂਸਲਰ ਬਣੇ ਔਰ ਆਪਣੇ ਇਲਾਕੇ ਦੀ ਇਹਨਾਂ ਨੇ ਬਹੁਤ ਵਧੀਆ ਨੁਹਾਰ ਬਦਲੀ ਔਰ ਬਹੁਤ ਵਧੀਆ ਇਲਾਕਾ ਸਵਾਰਿਆ। ਔਰ ਮੈਂ ਸਮਝਦਾ ਕਿ ਜਿਹੜੇ ਮੌਜੂਦਾ ਇਹ ਕੌਂਸਲਰ ਪਹਿਲਾਂ ਵੀ ਸੀਗੇ, ਇਹਨਾਂ ਨੂੰ ਕੰਮਾਂ ਦਾ ਪਤਾ ਹੁੰਦਾ ਵੀ ਕਿੱਦਾਂ ਕੰਮ ਕਰਾਉਣੇ ਆ। ਇਹ ਕੰਮ ਕਰਾਉਣ ਵਿੱਚ ਪਹਿਲਾਂ ਹੀ ਨਿਪੁੰਨ ਨੇ। ਔਰ ਮੈਂ ਚਾਹੁੰਦਾ ਹਾਂ ਕਿ ਕਾਂਗਰਸ ਪਾਰਟੀ ਦੀ ਜਿਹੜੀ ਟਿਕਟ ਜਿਹੜੀ ਦਿੱਤੀ ਹੈ ਪਾਰਟੀ ਨੇ, ਬਹੁਤ ਵਧੀਆ ਸਤਪਾਲ ਲੁਹਾਰਾ ਨੇ ਦਿੱਤੀ, ਚੋਣ ਲੜਨ ਵਾਸਤੇ ਦਿੱਤੀ ਹੈ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਸਾਰਿਆਂ ਨੇ ਇੱਕੀ ਤਰੀਕ ਨੂੰ ਹੱਥ ਪੰਜੇ ਤੇ ਮੋਹਰ ਲਾ ਕੇ ਸਤਪਾਲ ਲੁਹਾਰਾ ਜੀ ਨੂੰ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਤਜਿੰਦਰ ਸਿੰਘ ਬਿਲਖੂ ਆ। ਅਸੀਂ ਈਸ਼ਰ ਨਗਰ ਰਹਿੰਦੇ ਹਾਂ। ਸਤਪਾਲ ਲੁਹਾਰਾ ਜੀ ਨੂੰ ਨਾਲ ਸਾਡਾ ਕਰੀਬ ਤੀਹ ਕੁ ਸਾਲ ਤੋਂ ਬੈਂਸ ਸਾਹਿਬ ਨਾਲ, ਸਤਪਾਲ ਲੁਹਾਰਾ ਜੀ ਨਾਲ ਅਸੀਂ ਚੱਲਦੇ ਹਾਂ। ਇਹਨਾਂ ਦੇ ਜਿਹੜੇ ਕੰਮ ਨੇ ਕਰਾਉਣ ਦਾ ਬਹੁਤ ਵਧੀਆ ਤਰੀਕਾ ਵਾ ਅਤੇ ਈਸ਼ਰ ਨਗਰ ਦੇ ਨਿੱਕੇ ਨਿੱਕੇ ਕੰਮ ਵੀ ਅਸੀਂ ਤੀਹ ਤੀਹ ਸਾਲ ਤੋਂ ਹੀ ਲੁਹਾਰਾ ਜੀ ਤੋਂ ਕਰਾ ਰਹੇ ਹਾਂ। ਹੁਣ ਇੱਕੀ ਤਰੀਕ ਨੂੰ ਵੋਟਾਂ ਪੈਣੀਆਂ ਨੇ। ਇੱਧਰ ਗਲੀਆਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ, ਕੋਈ ਸੁਣਵਾਈ ਨਹੀਂ ਸੀ ਹੁੰਦੀ। ਹੁਣ ਸਾਨੂੰ ਸਤਪਾਲ ਜੀ 'ਤੇ ਬਹੁਤ ਜ਼ਿਆਦਾ ਉਮੀਦਾਂ ਨੇ। ਸਤਪਾਲ ਜੀ ਪਹਿਲਾਂ ਚਾਰ ਵਾਰ ਲਗਾਤਾਰ ਜਿੱਤ ਚੁੱਕੇ ਹਨ ਅਤੇ ਪੰਜਵੀਂ ਵਾਰ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ, ਜਿਹੜਾ ਬੰਦਾ ਸਹੀ ਕੰਮ ਕਰਦਾ ਉਹ ਤਾਂ ਇੱਕ ਤੋਂ ਦੂਜੀ ਵਾਰ ਨਹੀਂ ਆਉਂਦਾ। ਹੁਣ ਇਹ ਜੇ ਚਾਰ ਵਾਰ ਲਗਾਤਾਰ ਜਿੱਤੇ ਨੇ ਤਾਂ ਇਹਨਾਂ ਦੇ ਕੰਮ ਦੀ ਕੁਆਲਿਟੀ ਆ।